ਹੁਣ ਇੱਕ ਬੰਦਾ ਬਣਾਵਾਂ। ਕੀ ਬਣਾਵਾਂ ਬਈ? ਬੋਲੋ, ਕੀ ਬਣਾ?
ਨਾਥ ਜੀ ਜੋ ਸ਼ਾਹਕੋਟ ਤੋਂ, ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ। ਜ਼ੋਰਦਾਰ ਤਾਲੀ ਵਜਾਈਏ।
ਪ੍ਰਚਾਰ ਸੁਣਾਂਗੇ। ਪ੍ਰਚਾਰ ਆਲਰੇਡੀ ਅਸੀਂ ਐਕਟ ਦੇ ਦੁਆਰਾ ਸੁਣ ਲਿਆ। ਪਰਮੇਸ਼ਰ ਦੇ ਦਾਸ ਪਾਸਟਰ ਰਾਜਨ ਮਸੀਹ ਜੀ, ਉਹਨਾਂ ਦੇ ਦੁਆਰਾ ਅਸੀਂ ਖੁਦਾ ਦੇ ਵਚਨਾਂ ਨੂੰ ਸੁਣਾਂਗੇ। ਅਸੀਂ ਥੋੜਾ ਸਮਾਂ ਹੀ ਉਹਨਾਂ ਨੂੰ ਦੇਵਾਂਗੇ। ਹਾਲੇਲੂਇਆ।
ਸਭ ਬੋਲਾਂਗੇ ਹਾਲੇਲੂਇਆ। ਇੱਕ ਵਾਰੀ ਹੱਥ ਉਠਾ ਕੇ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। प्रभु यीशु मसीह के नाम की। ਜੋ ਜਿੰਦਾ ਅਸਮਾਨ ਪਰ, ਉਹ ਇੱਥੇ ਵੀ। ਖੁਦਾ ਸਭ ਨੂੰ ਬਰਕਤ ਆਸ਼ੀਸ਼ ਦੇਵੇ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਇਹ ਸ਼ਬਦ ਬੋਲ ਸਕਦੇ ਹਾਂ ਕਿ ਅਸੀਂ ਆਪਣੇ ਨਕੋਦਰ ਸ਼ਹਿਰ ਦੇ ਅੰਦਰ ਆ। ਸਾਡੇ ਸੱਜੇ, ਸਾਡੇ ਖੱਬੇ, ਸ਼ੋਪਾਂ ਵਾਲੇ, ਦੁਕਾਨਾਂ ਵਾਲੇ, ਬਾਜ਼ਾਰਾਂ 'ਚ ਜੋ ਭੈਣ ਭਰਾ ਆਉਂਦੇ ਜਾਂਦੇ ਆ, ਸਾਡੇ ਆਪਣੇ ਆ। ਸਾਡਾ ਆਪਣਾ ਆਉਣ ਵਾਲਾ ਜਿਹੜਾ ਕ੍ਰਿਸਮਸ ਦਿਹਾੜਾ ਹੈ, ਉਸ ਕ੍ਰਿਸਮਸ ਦੇ ਦਿਹਾੜੇ ਤੇ ਖੁਸ਼ੀ ਦੇ ਟਾਈਮ ਦੇ ਉੱਤੇ ਤੇ ਨਵਾਂ ਸਾਲ ਜਿਹੜਾ ਆਉਣ ਵਾਲਾ, ਅਰਦਾਸ ਕਰਦੇ ਆ, ਦੁਆ ਕਰਦੇ ਆ ਕਿ ਸਾਡੇ ਸਾਰੇ ਸੂਬੇ ਦੇ ਲਈ, ਭਾਰਤ ਦੇਸ਼ ਦੇ ਲਈ, ਸਾਡੇ ਲੋਕਾਂ ਦੇ ਲਈ ਵੱਡੀਆਂ ਖੁਸ਼ੀਆਂ ਤੇ ਸ਼ਾਂਤੀ ਤੇ ਬਰਕਤ ਲੈ ਕੇ ਆਵੇ। ਬੋਲੋ ਹਾਲੇਲੂਇਆ। ਔਰ ਇਸੇ ਤਰ੍ਹਾਂ ਸਾਡਾ ਪੀਸ, ਸਾਡੀ ਸ਼ਾਂਤੀ ਜਿਹੜੀ ਬਣੀ ਰਵੇ, ਅਸੀਂ ਆਪਸ ਵਿੱਚ ਹੀ ਭਾਈਚਾਰਾ ਕਾਇਮ ਰੱਖੀਏ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਰਵ ਸ਼ਕਤੀਮਾਨ ਪਰਮੇਸ਼ਵਰ ਨੇ, ਟਾਈਮ ਇੱਥੇ ਬਹੁਤ ਲੱਗ ਗਿਆ, ਮੈਂ ਸਿਰਫ 2-3 ਮਿੰਟ ਲਵਾਂਗਾ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੀਸਸ ਦਾ ਆਉਣਾ ਕਿਉਂ ਹੋਇਆ। ਜੀਸਸ ਦਾ ਆਉਣਾ ਇਸ ਕਰਕੇ ਹੋਇਆ ਕਿ ਅੱਜ ਜਿਹੜੇ ਆ ਹਾਲਾਤ ਆ, ਆਪਾਂ ਦੇਖਦੇ ਸਮੇਂ ਦੇ ਹਾਲਾਤ, ਸਮੇਂ ਦੇ ਲੱਛਣ, ਔਰ ਇਦਾਂ ਹੀ ਪਹਿਲਾਂ ਕਈ ਵਾਰੀ ਹੋ ਚੁੱਕਾ। ਔਰ ਸਭ ਤੋਂ ਪਹਿਲਾਂ ਔਰ ਜਿਹੜਾ ਇਨਸਾਨ ਖੁਦਾ ਨੇ ਬਣਾਇਆ, ਮੈਂ ਅੱਜ ਦੱਸਣਾ ਚਾਹੁੰਦਾ, ਇਨਸਾਨ ਨੂੰ ਰੱਬ ਕੀ ਕਰਦਾ ਆ? ਪਿਆਰ ਕਰਦਾ ਆ ਤੇ ਇਨਸਾਨ ਨੂੰ ਬਚਾਉਣਾ ਚਾਹੁੰਦਾ ਆ, ਚਾਹੇ ਉਹ ਕਿਸੇ ਵੀ ਸੰਸਥਾ ਦੇ ਨਾਲ, ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਔਰ ਜਗ੍ਹਾ ਤੋਂ ਉਹਦੀ ਆਸਥਾ ਜੁੜੀ ਹੋਈ ਆ, ਪਰ ਰੱਬ ਉਹਦੇ ਕੀ ਆ? ਨਾਲ ਆ ਔਰ ਉਹਨੂੰ ਬਚਾਉਣਾ ਚਾਹੁੰਦਾ ਹੈ। ਔਰ ਇਸੇ ਤਰ੍ਹਾਂ ਨਾਲੇ ਵਚਨ ਸੁਣੀਏ ਤੇ ਨਾਲੇ ਇਹ ਜੋ ਨਿਆਮਤਾਂ ਲਿਆਂਦੀਆਂ ਇਹ ਹੈ ਨਾ, ਛਕ ਲਓ। ਖੁਦਾ ਤੁਹਾਨੂੰ ਬਰਕਤ ਦੇ। ਤੋਂ ਪਹਿਲਾਂ ਜਿਹੜਾ ਇਨਸਾਨ ਪਰਮੇਸ਼ਵਰ ਨੇ ਸ੍ਰਿਸ਼ਟੀ ਔਰ ਬਣਾਉਣ ਤੋਂ ਬਾਅਦ ਬਣਾਇਆ ਔਰ ਉਹਨੂੰ ਇੱਕ ਅਦਨ ਬਾਗ ਦੇ ਵਿੱਚ, ਇੱਕ ਖਾਨਗਾਹਾਂ ਦੇ ਵਿੱਚ ਰੱਖਿਆ, ਮਹਾਨ ਖਾਨਗਾਹਾਂ ਦੇ ਵਿੱਚ। ਪਰ ਉਸ ਤੋਂ ਪਹਿਲਾਂ ਉਹਨੇ ਆਸਮਾਨ, ਜ਼ਮੀਨ, ਸੂਰਜ, ਚੰਦਰਮਾ, ਤਾਰੇ, ਸਾਗ ਪੱਤ, ਫਲ, ਮੇਵੇ, ਪਸ਼ੂ, ਮਾਲ, ਡੰਗਰ, ਜੀਵ ਪਰਮੇਸ਼ਰ ਨੇ ਇਨਸਾਨ ਬਣਾਇਆ। ਉਦੋਂ ਕੋਈ ਕੌਮ, ਜਾਤੀ, ਧਰਮ ਕੁਛ ਨਹੀਂ ਸੀਗਾ।
ਆ ਗੱਡੀਆਂ 'ਚ ਫੜਾ ਦਿਓ ਫਰੂਟ ਜਿੰਨਾ ਵੀ ਆ, ਫੜੋ ਫੜੋ ਜੀ ਜਲਦੀ।
ਕੋਈ ਵੀ ਪਾਪ ਪਾਇਆ ਜਾਂਦਾ, ਅਗਰ ਪਾਪੀਆਂ ਨੂੰ ਮਾਰਿਆ ਜਾਂਦਾ, ਤਾਂ ਮੈਂ ਕਹਿੰਦਾ ਕਿ ਯੀਸ਼ੂ ਹੈ ਜਿਹੜਾ ਪਾਪੀਆਂ ਨੂੰ ਸੀਨੇ ਨਾਲ ਲਾਉਂਦਾ। ਖਾਲੀ ਜਾਂਦਾ ਪਿਆਰੇ ਖੁਦਾ ਦਾ ਕੰਮ ਕਰਦਾ ਆ ਔਰ ਪਿਤਾ ਯੀਸ਼ੂ ਨਾਸਰੀ
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ nakodar ਦੇ ਵਿੱਚ ਈਸਾਈ ਭਾਈਚਾਰੇ ਵੱਲੋਂ ਅੱਜ ਵੱਡੇ ਦਿਨ ਨੂੰ ਲੈ ਕੇ ਅੱਜ ਸ਼ੋਭਾ ਯਾਤਰਾ ਕੱਢੀ ਗਈ ਆ। ਮੇਰੇ ਨਾਲ ਨੇ ਪਾਸਟਰ ਜੀ ਨੇ, ਆਓ ਉਹਨਾਂ ਨਾਲ ਗੱਲਬਾਤ ਕਰਨ। ਸਰ, ਅੱਜ ਦੇ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ, ਔਰ ਮਾਧਿਅਮ ਦੇ ਰਾਹੀਂ ਔਰ ਅਸੀਂ ਤੁਹਾਡਾ thanks ਕਰਦੇ ਹਾਂ ਔਰ ਮੌਕਾ ਦਿੱਤਾ ਤੁਸੀਂ ਕਿ ਅਸੀਂ ਸਾਰੇ ਆਪਣੇ ਔਰ ਸੂਬੇ ਦੇ ਲੋਕਾਂ ਨੂੰ ਔਰ ਮਸੀਹੀ ਭਾਈਚਾਰੇ ਨੂੰ ਔਰ ਭਾਰਤ ਇੰਡੀਆ ਨੂੰ, ਪੂਰੇ ਵਰਲਡ ਦੇ ਵਿੱਚ ਰਹਿਣ ਵਾਲੇ ਔਰ ਸਾਰੇ ਲੋਕਾਂ ਨੂੰ ਔਰ ਆਪਣੇ nakodar ਸ਼ਹਿਰ ਦੇ ਸਾਰੇ ਮਸੀਹੀ ਭਾਈਚਾਰੇ ਵੱਲੋਂ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਆਉਣ ਵਾਲਾ ਨਵਾਂ ਸਾਲ ਔਰ ਆਉਣ ਵਾਲਾ ਕ੍ਰਿਸਮਸ ਦਿਹਾੜਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ।
ਜਿਨ੍ਹਾਂ ਨੂੰ ਫਰੂਟ ਔਰ ਮਿੱਠੇ ਦਾ ਇਹਨਾਂ ਵਲੰਟੀਅਰ ਨੂੰ ਫੜਾ ਦਿਓ।
ਕਿਉਂਕਿ ਅੱਜ ਕੱਲ੍ਹ ਜਿੱਦਾਂ ਮਸੀਹ ਭਾਈਚਾਰੇ ਵੱਲੋਂ ਜਿਹੜੇ ਅੱਜ ਰੌਣਕਾਂ ਲੱਗੀਆਂ ਆ, ਕਿਉਂਕਿ ਸਭ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਖੁਸ਼ੀ ਹੈ। ਖਾਸ ਕਰਕੇ ਈਸਾਈ ਭਾਈਚਾਰੇ ਵੱਲੋਂ ਅੱਜ ਜਿਹੜਾ ਇੱਕ ਤਰ੍ਹਾਂ ਦਾ ਇੱਕ ਸ਼ਕਤੀ ਪ੍ਰਦਰਸ਼ਨ ਵੀ ਆ ਉਹਨਾਂ ਲੋਕਾਂ ਲਈ ਆ ਜਿਹੜੇ ਇਹਨਾਂ ਨੂੰ ਰੋਕਣਾ ਚਾਹੁੰਦੇ ਆ।
ਇਹ ਦੇਖੋ, ਅਸੀਂ ਉਹਨਾਂ ਲਈ ਵੀ ਦੁਆ ਮੰਗਦੇ ਹਾਂ ਔਰ ਉਹ ਵੀ ਸਾਡੇ ਭਰਾ ਆ ਔਰ ਖੁਦਾਵੰਦ ਉਹਨਾਂ ਤੇ ਆਪਣਾ ਵਚਨ ਜ਼ਾਹਰ ਕਰੇ ਔਰ ਉਹਨਾਂ ਦੀ ਬੁੱਧੀ ਖੁੱਲੇ, ਉਹਨਾਂ ਨੂੰ ਸਮਝ ਮਿਲੇ ਕਿ ਔਰ ਜਿਹੜਾ ਜੀਸਸ ਹੈ ਉਹ ਸਾਰਿਆਂ ਨੂੰ ਪਿਆਰ ਕਰਦਾ। ਉਹਦਾ ਪਿਤਾ ਜਿਹੜਾ ਸਰਵ ਸ਼ਕਤੀਮਾਨ ਪਿਤਾ ਆ, ਜਿਹਨੇ ਪੂਰੀ ਕਾਇਨਾਤ ਨੂੰ ਬਣਾਇਆ, ਉਹ ਵੀ ਸਭ ਨੂੰ ਪਿਆਰ ਕਰਦਾ। ਇੱਕ ਬਾਈਬਲ ਦੇ ਵਿੱਚ ਵਰਸ ਆ ਯੋਹੰਨਾ 3:16 ਦੇ ਵਿੱਚ, ਉਹਨੇ ਜਗਤ ਨੂੰ ਇਦਾਂ ਨਾਲ ਪਿਆਰ ਕੀਤਾ, ਇੱਥੇ ਲਿਖਿਆ ਜਗਤ ਨੂੰ ਇਦਾਂ ਨਾਲ ਪਿਆਰ ਕੀਤਾ, ਉਹਨੇ ਆਪਣਾ ਪੁੱਤਰ ਯਿਸੂ ਬਖਸ਼ ਦਿੱਤਾ, ਅੱਜ ਜਿਹੜਾ ਉੱਤੇ ਈਮਾਨ ਲਿਆਵੇ ਹਲਾਕ ਨਾ ਹੋਵੇ ਬਲਕਿ ਹਮੇਸ਼ਾ ਦਾ ਜੀਵਨ ਪਾਵੇ।
ਬਹੁਤ ਬਹੁਤ ਧੰਨਵਾਦ ਪਾਸਟਰ ਰਾਜਨ ਜੀ ਤੁਹਾਡਾ। ਔਰ
ਤੁਸੀਂ ਸਵਾਲ ਕੀਤਾ ਸੀਗਾ ਵੀ ਅੱਜ ਸ਼ਕਤੀ ਪ੍ਰਦਰਸ਼ਨ ਆ। ਮੈਂ ਮਸੀਹੀ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਸ਼ਕਤੀ ਪ੍ਰਦਰਸ਼ਨ ਨਹੀਂ ਆਏ, ਇਹ ਸਿਰਫ ਤੇ ਸਿਰਫ ਯਿਸੂ ਮਸੀਹ ਦਾ ਪ੍ਰਚਾਰ ਹੋ ਰਿਹਾ ਕਿ ਖੁਸ਼ਖਬਰੀ ਦਾ ਪ੍ਰਚਾਰ ਆ।
ਖੁਸ਼ਖਬਰੀ ਦਾ।
ਕਿਉਂਕਿ ਯਿਸੂ ਮਸੀਹ ਨੇ ਜਦੋਂ ਇਸ ਧਰਤੀ ਤੇ ਸਰੀਰ ਵਿੱਚ ਸੀ ਤਾਂ ਉਹਨੇ ਕਿਹਾ ਸੀ, ਹੇ ਭਾਰ ਹੇਠ ਦੱਬੇ ਲੋਕੋ, ਮੇਰੇ ਕੋਲੋਂ ਮੈਂ ਤੁਹਾਨੂੰ ਆਰਾਮ ਦੇਵਾਂਗਾ। ਅੱਜ ਜੋ ਵੀ ਅੱਜ ਦੁੱਖਾਂ ਮੁਸੀਬਤਾਂ ਨਾਲ ਜਕੜੇ ਲੋਕ ਆ ਤੇ ਉਹ ਪ੍ਰਭੂ ਯਿਸੂ ਮਸੀਹ ਕੋਲ ਪ੍ਰਾਰਥਨਾ ਕਰਨ ਆਪਣੀ, ਤੇ ਪ੍ਰਭੂ ਯਿਸੂ ਮਸੀਹ ਆਪਣੇ ਆਤਮਾ ਦੇ ਵਸੀਲੇ ਨਾਲ ਉਹਨਾਂ ਨੂੰ ਆਰਾਮ ਬਖਸ਼ਦਾ ਆ। ਇਸ ਕਰਕੇ ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂਗਾ, ਇਹ ਉਹ ਲੋਕ ਆ ਜਿਹਨਾਂ ਲੋਕਾਂ ਨੇ ਯਿਸੂ ਮਸੀਹ ਨੂੰ ਗ੍ਰਹਿਣ ਕੀਤਾ ਹੋਇਆ ਤੇ ਇਸ ਆਸ ਨਾਲ ਅਸੀਂ ਇਹ ਆਏ ਆ ਤਾਂ ਕਿ ਲੋਕ ਯਿਸੂ ਮਸੀਹ ਨੂੰ ਗ੍ਰਹਿਣ ਕਰਨ। ਇਹ ਪਿਆਰ ਦਾ ਸੁਨੇਹਾ, ਲੋਕ ਪਾਪਾਂ ਤੋਂ ਮਾਫੀ ਪਾ ਕੇ ਸਵਰਗ ਰਾਜ ਤਿਆਰ ਹੋਣ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਮਸੀਹ ਭਾਈਚਾਰੇ ਦੇ ਲੋਕ ਜਿਨ੍ਹਾਂ ਨੇ ਅੱਜ nakodar ਦੇ ਵਿੱਚ ਇੱਕ ਭਵਿਆ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਔਰ ਕ੍ਰਿਸਚਨ ਭਾਈਚਾਰੇ ਵੱਲੋਂ ਨਵੇਂ ਸਾਲ ਦੀਆਂ ਔਰ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, nakodar।